ਜੈ ਸ਼੍ਰੀਮਨ ਨਾਰਾਇਣ। ਜੋ ਟਿੱਪਣੀ ਮੈਂ ਕਰਨ ਜਾ ਰਿਹਾ ਹਾਂ, ਉਹ ਰਾਮਾਨੁਜ ਦਾਸ ਸ਼੍ਰੀਮਾਨ Gattu Venugopalaswamy ਜੀ ਦੀ ਹੈ। ਅਧਿਆਇ ਇੱਕ, ਅਰਜੁਨ ਵਿਸ਼ਾਦ ਯੋਗ, ਸ਼ਲੋਕ ਤੇਈਵਾਂ।
योत्स्यमानान् अवेक्षेऽहं य एतेऽत्र समागताः। धार्तराष्ट्रस्य दुर्बुद्धेः युद्धे प्रियचिकीर्षवः। ॐ।
ਅਰਜੁਨ ਭਗਵਾਨ ਸ਼੍ਰੀ ਕ੍ਰਿਸ਼ਨ ਨੂੰ ਬੇਨਤੀ ਕਰਦਾ ਹੈ, ਕ੍ਰਿਸ਼ਨਾ, ਮੈਂ ਉਹ ਸਾਰੇ ਯੋਧੇ ਦੇਖਣਾ ਚਾਹੁੰਦਾ ਹਾਂ ਜੋ ਦੁਸ਼ਟ ਮਨ ਵਾਲੇ ਦੁਰਯੋਧਨ ਨੂੰ ਪ੍ਰਸੰਨ ਕਰਨ ਦੀ ਇੱਛਾ ਰੱਖਦੇ ਹਨ ਅਤੇ ਇਸ ਯੁੱਧ ਵਿੱਚ ਲੜਨ ਲਈ ਉਤਸੁਕ ਹਨ। ਮੈਂ ਉਹਨਾਂ ਸਾਰਿਆਂ ਯੋਧਿਆਂ ਨੂੰ ਦੇਖਣਾ ਚਾਹੁੰਦਾ ਹਾਂ ਜੋ ਇਸ ਯੁੱਧ ਲਈ ਇੱਥੇ ਇਕੱਠੇ ਹੋਏ ਹਨ। ਇਸ ਲਈ ਕੀ ਤੁਸੀਂ ਮੇਰਾ ਰਥ ਦੋਵੇਂ ਸੈਨਾਵਾਂ ਦੇ ਵਿਚਕਾਰ ਲੈ ਜਾ ਕੇ ਖੜ੍ਹਾ ਕਰ ਸਕਦੇ ਹੋ? ਮੈਂ ਭੀਸ਼ਮ ਪਿਤਾਮਾ ਅਤੇ ਬਾਕੀ ਸਾਰਿਆਂ ਨੂੰ ਦੇਖਣਾ ਚਾਹੁੰਦਾ ਹਾਂ। ਇਹੀ ਅਰਜੁਨ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੂੰ ਕਹਿ ਰਿਹਾ ਸੀ। ਇਸ ਸ਼ਲੋਕ ਰਾਹੀਂ ਜੋ ਸੰਦੇਸ਼ ਅਤੇ ਸਿੱਖਿਆ ਅਸੀਂ ਸਮਝਣੀ ਅਤੇ ਮੰਨਣੀ ਹੈ, ਉਹ ਇਹ ਹੈ ਕਿ ਸੰਸਾਰ ਵਿੱਚ ਕੁਝ ਲੋਕ ਬੁਰੇ ਅਤੇ ਦੁਸ਼ਟ ਕਰਮ ਕਰਦੇ ਹਨ, ਕੁਝ ਅਧਾਰਮਿਕ ਤਰੀਕੇ ਨਾਲ ਵਰਤਾਉਂਦੇ ਹਨ। ਚਾਹੇ ਉਹਨਾਂ ਦੇ ਨਾਲ ਕਿੰਨੇ ਵੀ ਲੋਕ ਖੜ੍ਹੇ ਹੋਣ, ਸਾਨੂੰ ਹਮੇਸ਼ਾ ਉਹਨਾਂ ਦਾ ਸਾਹਮਣਾ ਨਿਡਰ ਹੋ ਕੇ ਕਰਨਾ ਚਾਹੀਦਾ ਹੈ ਅਤੇ ਧਰਮ ਲਈ ਬਿਨਾਂ ਪਿੱਛੇ ਵੇਖੇ ਉਹਨਾਂ ਦੇ ਖਿਲਾਫ ਲੜਨਾ ਚਾਹੀਦਾ ਹੈ।
योत्स्यमानान् अवेक्षेऽहं य एतेऽत्र समागताः। धार्तराष्ट्रस्य दुर्बुद्धेः युद्धे प्रियचिकीर्षवः। ॐ।
ਸ਼੍ਰੀਮਦ Bhagawad Gita ਦਾ ਸਾਰ ਸ਼੍ਰੀ ਕ੍ਰਿਸ਼ਨ ਪਰਮਾਤਮਾ ਨੇ ਅਠਾਰ੍ਹਵੇਂ ਅਧਿਆਇ ਦੇ ਸ਼ਲੋਕ ਪੈਂਹਠ ਤੋਂ ਸੱਤਰ ਵਿੱਚ ਅੱਠ ਕਰਮਾਂ ਰੂਪ ਵਿੱਚ ਬਖਸ਼ਿਆ ਹੈ।
ਸ਼੍ਰੀ ਕ੍ਰਿਸ਼ਨ ਪਰਮਾਤਮਾ ਕਹਿੰਦੇ ਹਨ, ਜੋ ਭਗਤ ਇਹ ਅੱਠ ਕਰਮ ਕਰਦੇ ਹਨ, ਮੈਂ ਉਹਨਾਂ ਨੂੰ ਪਿਆਰ ਕਰਦਾ ਹਾਂ, ਮੈਂ ਉਹਨਾਂ ਦੀ ਹਰ ਤਰ੍ਹਾਂ ਰੱਖਿਆ ਕਰਾਂਗਾ। ਸ਼੍ਰੀ ਕ੍ਰਿਸ਼ਨ ਪਰਮਾਤਮਾ ਵੱਲੋਂ ਸਾਰੀ Gita ਸੁਣਨ ਤੋਂ ਬਾਅਦ ਅਰਜੁਨ ਕਹਿੰਦਾ ਹੈ, ਕਰਿਸ਼ਯੇ ਵਚਨਮ ਤਵ, ਜਿਸ ਦਾ ਅਰਥ ਹੈ, ਕ੍ਰਿਸ਼ਨਾ, ਮੈਂ ਤੁਹਾਡੀ ਆਗਿਆ ਅਨੁਸਾਰ ਹੀ ਕਰਾਂਗਾ। ਇਸੇ ਕਾਰਨ ਸ਼੍ਰੀ ਕ੍ਰਿਸ਼ਨ ਨੇ ਅਰਜੁਨ ਨੂੰ ਹਰ ਤਰ੍ਹਾਂ ਦੀਆਂ ਸਫਲਤਾ ਤੇ ਜਿੱਤਾਂ ਬਖਸ਼ੀਆਂ। ਆਓ ਅਸੀਂ ਵੀ ਪਰਮਾਤਮਾ ਨੂੰ ਇਹ ਵਚਨ ਦਈਏ ਕਿ ਅਸੀਂ ਇਹ ਅੱਠ ਕਰਮ ਦਾ ਪਾਲਣ ਕਰਾਂਗੇ। ਕਿਸੇ ਵੀ ਤਰ੍ਹਾਂ ਦੀ ਪੂਜਾ, ਤਪ ਜਾਂ ਜਗ ਪਰਮਾਤਮਾ ਨੂੰ ਦਿੱਤੇ ਹੋਏ ਇਸ ਵਚਨ ਤੋਂ ਮਹਾਨ ਨਹੀਂ ਹੈ। ਮੈਂ ਇਹ ਅੱਠ ਵਚਨ ਉਚਾਰਨ ਕਰਾਂਗਾ, ਤੁਸੀਂ ਸਭ ਆਪਣੇ ਮਨ ਤੇ ਹਿਰਦੇ ਵਿੱਚ ਇਹਨਾਂ ਨੂੰ ਧਿਆਨ ਕਰਨਾ। ਇਸ ਤਰੀਕੇ ਨਾਲ ਸ਼੍ਰੀ ਕ੍ਰਿਸ਼ਨ ਨੂੰ ਵਚਨ ਦਿੰਦੇ ਹੋਏ ਆਓ ਅਸੀਂ ਉਹਨਾਂ ਦਾ ਆਨੰਦਮਈ ਚਿਹਰਾ ਧਿਆਨ ਕਰੀਏ ਅਤੇ ਆਨੰਦ ਮਹਿਸੂਸ ਕਰੀਏ। ਜੈ ਸ਼੍ਰੀ ਮਨ ਨਾਰਾਇਣ। ਅੱਠ ਵਚਨ ਇਸ ਪ੍ਰਕਾਰ ਹਨ। ਪਹਿਲਾ ਵਚਨ, ਹੇ ਸ਼੍ਰੀਮਨ ਨਾਰਾਇਣ, ਜਿਵੇਂ ਤੁਸੀਂ ਆਗਿਆ ਕੀਤੀ, ਮੈਂ ਸਦਾ ਤੁਹਾਡਾ ਧਿਆਨ ਕਰਾਂਗਾ ਤੇ ਮਨ ਵਿੱਚ ਤੁਹਾਨੂੰ ਹੀ ਵਿਚਾਰਾਂਗਾ। ਦੂਜਾ ਵਚਨ, ਹੇ ਸ਼੍ਰੀਮਨ ਨਾਰਾਇਣ, ਜਿਵੇਂ ਤੁਸੀਂ ਕਿਹਾ ਹੈ, ਮੈਂ ਸਦਾ ਤੁਹਾਡਾ ਭਗਤ ਰਹਾਂਗਾ। ਤੀਜਾ ਵਚਨ, ਹੇ ਸ਼੍ਰੀਮਨ ਨਾਰਾਇਣ, ਮੈਂ ਆਪਣੇ ਸਾਰੇ ਕਰਮ ਤੁਹਾਡੀ ਸੇਵਾ ਅਤੇ ਤੁਹਾਡੀ ਪ੍ਰਸੰਨਤਾ ਲਈ ਕਰਾਂਗਾ। ਚੌਥਾ ਵਚਨ, ਹੇ ਸ਼੍ਰੀਮਨ ਨਾਰਾਇਣ, ਜਿਵੇਂ ਤੁਸੀਂ ਆਖਿਆ, ਮੈਨੂੰ ਪੂਰਾ ਵਿਸ਼ਵਾਸ ਹੈ ਕਿ ਮੈਂ ਸਿਰਫ ਤੁਹਾਡਾ ਹਾਂ। ਮੈਂ ਹਮੇਸ਼ਾ ਆਪਣੇ ਹੱਥ ਜੋੜ ਕੇ ਤੁਹਾਨੂੰ ਨਮਸਕਾਰ ਕਰਾਂਗਾ ਅਤੇ ਤੁਹਾਡੀ ਭਗਤੀ ਕਰਾਂਗਾ। ਪੰਜਵਾਂ ਵਚਨ, ਹੇ ਸ਼੍ਰੀਮਨ ਨਾਰਾਇਣ, ਮੈਨੂੰ ਤੁਹਾਡੇ ਇਹ ਸ਼ਬਦ ਯਾਦ ਹਨ, ਮਾਮ ਏਕਮ ਸ਼ਰਣਮ ਵਰਜ, ਅਧਿਆਇ ਅਠਾਰਵਾਂ ਸ਼ਲੋਕ ਛਿਆਹਠਵਾਂ, ਜਿਨ੍ਹਾਂ ਵਿੱਚ ਤੁਸੀਂ ਕਿਹਾ ਹੈ ਕਿ ਕੇਵਲ ਮੇਰੀ ਹੀ ਸ਼ਰਨ ਆ। ਹੇ ਸ਼੍ਰੀਮਨ ਨਾਰਾਇਣ, ਮੈਂ ਸਿਰਫ ਤੁਹਾਡੀ ਹੀ ਸ਼ਰਨ ਆਇਆ ਹਾਂ। ਛੇਵਾਂ ਵਚਨ, ਹੇ ਸ਼੍ਰੀਮਨ ਨਾਰਾਇਣ, ਮੈਨੂੰ ਤੁਹਾਡੇ ਸ਼ਬਦ ਮਾ ਸੁਚਾ, ਅਧਿਆਇ ਅਠਾਰਵਾਂ ਸ਼ਲੋਕ ਛਿਆਹਠਵਾਂ ਯਾਦ ਹਨ, ਜਿਨ੍ਹਾਂ ਰਾਹੀਂ ਤੁਸੀਂ ਸਾਨੂੰ ਅਸਵਾਸਨ ਦਿੰਦੇ ਹੋਏ ਕਿ ਗਮ ਨਾ ਕਰੋ, ਮੈਂ ਹੁਣ ਦੁੱਖ ਨਹੀਂ ਕਰਾਂਗਾ।
ਸੱਤਵਾਂ ਵਚਨ, ਹੇ ਸ਼੍ਰੀਮਨ ਨਾਰਾਇਣ, ਤੁਸੀਂ ਸਾਡੇ ਹਿੱਤ ਲਈ ਸ਼੍ਰੀਮਦ Bhagawad Gita ਬਖਸ਼ ਕੇ ਕਿਰਪਾ ਕੀਤੀ ਹੈ। ਮੈਂ ਵਚਨ ਦਿੰਦਾ ਹਾਂ ਕਿ ਮੈਂ ਹਰ ਰੋਜ਼ ਘੱਟੋ ਘੱਟ ਇੱਕ ਸ਼ਲੋਕ ਪੜ੍ਹਾਂਗਾ ਜਾਂ ਸੁਣਾਂਗਾ। ਅੱਠਵਾਂ ਵਚਨ, ਹੇ ਸ਼੍ਰੀਮਨ ਨਾਰਾਇਣ, ਤੁਸੀਂ Gita ਸਾਰੀ ਮਨੁੱਖਤਾ ਲਈ ਬਖਸ਼ੀ ਹੈ। ਮੈਂ ਵਚਨ ਦਿੰਦਾ ਹਾਂ ਕਿ ਮੈਂ ਤੁਹਾਡੇ Gita ਦੇ ਦਿਵਯ ਵਚਨਾਂ ਉਹਨਾਂ ਭਗਤਾਂ ਤੱਕ ਪਹੁੰਚਾਊਂਗਾ ਜੋ ਇਸ ਤੋਂ ਅਣਜਾਣ ਹਨ। ਅਸੀਂ ਹੁਣ ਇਹ ਅੱਠ ਵਚਨ ਪਰਮਾਤਮਾ ਨੂੰ ਦੇ ਦਿੱਤੇ ਹਨ। ਸ਼੍ਰੀਮਨ ਨਾਰਾਇਣ ਨੂੰ ਹਰ ਰੋਜ਼ ਇਹ ਵਚਨ ਦੇਣਾ ਕਿ ਅਸੀਂ ਉਹਨਾਂ ਦੀ ਆਗਿਆ ਅਨੁਸਾਰ ਚੱਲਾਂਗੇ, ਆਪ ਵਿੱਚ ਸਭ ਤੋਂ ਵੱਡੀ ਪੂਜਾ ਹੈ। ਆਓ ਉਸ ਨੂੰ ਆਪਣੇ ਅਟਲ ਵਿਸ਼ਵਾਸ ਨਾਲ ਵਚਨ ਦਈਏ। ਹੇ ਸ਼੍ਰੀਮਨ ਨਾਰਾਇਣ, ਮੈਂ ਜਿਵੇਂ ਤੁਸੀਂ ਕਹੋਗੇ ਅਜਿਹਾ ਹੀ ਕਰਾਂਗਾ। ਮੈਂ ਤੁਹਾਡੀ ਇੱਛਾ ਅਨੁਸਾਰ ਵਰਤਾਵ ਕਰਾਂਗਾ ਅਤੇ ਸਿਰਫ ਤੁਹਾਡੇ ਲਈ ਹੀ ਕਰਮ ਕਰਾਂਗਾ। ਸ਼੍ਰੀਮਨ ਨਾਰਾਇਣ ਕਰਿਸ਼ਯੇ ਵਚਨਮ ਤਵ, ਜਿਸ ਦਾ ਅਰਥ ਹੈ, ਹੇ ਸ਼੍ਰੀਮਨ ਨਾਰਾਇਣ, ਮੈਂ ਤੁਹਾਡੀ ਆਗਿਆ ਅਨੁਸਾਰ ਹੀ ਕਰਾਂਗਾ। ਸਰਵਮ ਸ਼੍ਰੀ ਕ੍ਰਿਸ਼ਨ ਅਰਪਣਮ ਅਸਤੂ। ਜੈ ਸ਼੍ਰੀਮਨ ਨਾਰਾਇਣ।
योत्स्यमानान् अवेक्षेऽहं य एतेऽत्र समागताः धार्तराष्ट्रस्य दुर्बुद्धेः युद्धे प्रियचिकीर्षवः। ॐ योत्स्यमानान् अवेक्षेऽहं य एतेऽत्र समागताः धार्तराष्ट्रस्य दुर्बुद्धेः युद्धे प्रियचिकीर्षवः। ॐ श्रीमन्नारायण करिष्ये वचनं तव। सर्वं श्रीकृष्णार्पणमस्तु। जय श्रीमन्नारायण।